ਗਿਆ ਓਏ, ਆ ਕੀ ਬਣ ਗਿਆ ਓਏ, ਆ ਕੀ ਬਣ ਗਿਆ ਓਏ, ਆ ਕੀ ਬਣ ਗਿਆ?
ਪੰਜ ਹਜ਼ਾਰ ਇੱਕ, ਪੰਜ ਹਜ਼ਾਰ ਦੋ,
ਹੇ ਹਾਏ ਓ ਰੱਬਾ।
ਗੋਪੀ।
ਤਿਆਰ ਹੈ ਹਿਮਾਲਿਆ ਪਰਬਤ, ਸਭ ਤੋਂ ਉੱਚੀ ਚੋਟੀ ਦਾ ਨਾਮ ਹੈ, ਉੱਚੀ ਚੋਟੀ ਦਾ ਨਾਮ ਇਹਨੇ ਨਹੀਂ।
ਏ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ,
ਹੇ ਆ ਏ ਆ
ਅੱਜ ਪਹੁੰਚੇ ਜੀ ਆਪਾਂ ਪਿੰਡ ਸੀਤੋ, ਨਜ਼ਦੀਕ ਪੱਟੀ, ਜ਼ਿਲ੍ਹਾ ਤਰਨਤਾਰਨ, ਮਾਝੇ ਦੀ ਧਰਤੀ। ਇੱਥੇ ਬਹੁਤ ਤਗੜਾ ਮੈਚ ਹੋ ਰਿਹਾ ਜੀ।
ਟੀਮਾਂ ਦੇ ਮੈਚ ਬੋਲਦੇ ਚਾਰ ਟੀਮਾਂ ਦੇ।
ਹੂੰ ਪਾਸੇ ਟੀਮ ਹੋਵੇਗੀ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਤੇ ਦੂਸਰੇ ਪਾਸੇ ਮੱਖਣ ਮੱਖੀ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲਾ। ਇਹ ਟੀਮਾਂ ਦੇ ਵਿੱਚ ਮੈਚ ਹੋ ਰਿਹਾ ਜੀ। ਆਹ ਸਾਹਮਣੇ ਗਰਾਊਂਡ ਜੀ।
ਤਨ ਕਰਵਾਈ ਹੈ। ਉਧਰਲੇ ਪਾਸੇ ਨਾਨਕ ਥਾਪੀਆਂ ਮਾਰਦਾ ਹੈ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ। ਆਹ ਮਾਰਦੇ ਪੱਟਾਂ ਤੇ ਥਾਪੀਆਂ ਚਿਰਾਗ ਦੇਣ, ਦੁੱਧ ਪੀਤਾ ਜਿੰਨਾ ਮਾਵਾਂ ਦਾ। ਫਰੰਦੀਪੁਰੀਆ ਹਿਮਾਲਿਆ ਪਰਬਤ ਤਿਆਰ ਬਰ ਤਿਆਰ ਹੈ। ਹਿਮਾਲਿਆ ਪਰਬਤ ਸਭ ਤੋਂ ਉੱਚੀ ਚੋਟੀ ਦਾ ਨਾਮ ਹੈ, ਉੱਚੀ ਚੋਟੀ ਦਾ ਨਾਮ ਇਹਨੇ ਨਹੀਂ।
ਏ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ।
ਹੇ ਆ ਏ ਆ ਏ ਆ ਸਵਾਦ ਆ ਗਿਆ।
ਉਸਤਾਦ ਜੀ ਸਰਦਾਰ ਮਹਿਲ
ਜੇ ਠੰਡ ਪਈ ਤੇ ਤਾੜੀਆਂ ਮਾਰ ਦਿਓ। ਬੱਬਰ ਸਾਹਿਬ ਆਪ ਆ ਗਏ। ਸ਼ਹਿਰੀ ਦੱਸ ਕਿਹਨਾਂ ਨੇ ਮਾਨ ਸਨਮਾਨ ਕੀਤਾ ਭਰਾ ਦਾ?
ਐਨ ਕਹਿੰਦੇ ਗੋਪੀ ਫਰੰਦੀਪੁਰੀਏ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ ਸਰਦਾਰ ਮਹਿਲ ਸਿੰਘ ਵੱਲੋਂ। ਤੇ ਰਹੀ ਹੈ
ਰਣਜੀਤ ਰਣਜੀਤ ਸਿੰਘ ਜੀ ਪ੍ਰਧਾਨ ਸਾਹਿਬ ਇੱਕ ਹਜ਼ਾਰ ਕਹਿੰਦੇ ਫਰੰਦੀਪੁਰੀਏ ਗੋਪੀ ਦੇ ਜੱਫੇ ਦਾ ਖੁਸ਼ ਹੋ ਕੇ ਹੈ। ਰਣਜੀਤ ਸਿੰਘ ਆਪ ਨਹੀਂ ਇੱਕ ਮਿੰਟ ਖੜ ਜਾਣ, ਪਿਆਰ ਬੋਲਦਾ ਹੈ। ਉਧਰਲੇ ਪਾਸੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਜੀ, ਗੁਰਦੇਵ ਸਿੰਘ ਜੀ ਗੁਦਾਈ ਕੇ ਸਮੁੱਚੀ ਜਥੇਬੰਦੀ ਵੱਲੋਂ ਬਹੁਤ ਵੱਡਾ ਮਾਣ ਪਿਆਰ ਇਹਨਾਂ ਬੋਲਾਂ ਦੇ ਲਈ ਆਪਾਂ ਸਤਿਕਾਰ ਕਰਦੇ ਦਿਲ ਦੀਆਂ ਗਹਿਰਾਈਆਂ ਤੋਂ।
ਏ ਪਰ ਨਿਸ਼ਾਨ ਨਿਸ਼ਾਨ ਅੱਜ ਮੁੰਡਾ ਕਹਿੰਦੇ ਗਵਾਂਢ ਪਿੰਡ ਖੇਡਣਾ ਦਾ ਵੱਡਾ ਮਾਨ ਤਾਨ ਕੀਤਾ ਗਿਆ ਹੈ। ਅਗਲੀ ਗੱਲ ਮੈਕ ਤੇ ਨਿੱਕਾ ਭਰਾ ਗਿੰਦਾ ਮਹਿਮੂਦਪੁਰੀਆ।
ਉਧਰਲੇ ਪਾਸੇ ਗਿੰਦਾ ਮਹਿਮੂਦਪੁਰਾ, ਰਾਦਲ ਕੇ ਤਲਵੰਡੀ ਬੁੱਧ ਸਿੰਘ ਵਾਲਾ ਸਾਡਾ ਬੱਬੂ ਜੱਲੋ ਕੇ ਬਹੁਤ ਵੱਡਾ ਪਿਆਰ ਭਰਾ ਨੇ ਦਿੱਤਾ ਹੈ। ਸਾਬੀ ਕਹਿੰਦੇ ਇਧਰਲੇ ਪਾਸੇ ਕੀੜੀ ਬਗਾਨੇ ਦੀ ਧਰਤੀ ਦਾ ਥੱਬੇ ਥੱਬੇ ਦੇ ਪੱਟਾਂ ਵਾਲਾ, ਇਧਰਲੇ ਪਾਸੇ ਗੋਪੀ ਦਾ ਚੇਲਾ ਲੁੱਟੂ ਮੇਲਾ, ਟੱਕਰ ਇੱਕੋ ਜੀ, ਕੱਦ ਕਾਠ ਇੱਕੋ ਜੇ। ਹੇ ਭੱਜ ਜਾ ਭੱਜ ਜਾ ਸਾਬਿਆ ਭੱਜ ਜਾ, ਜ਼ੋਰ ਲੱਗਾ ਹੋਇਆ ਹੰਦੇ ਨਹੀਂ ਦੀ ਕੋਈ ਦਾ ਕਰਦੇ ਐ। ਨਵ ਹਵੇਲੀਆਂ ਵਾਲਾ ਫਿਰ ਤੋਂ ਮਾਨ ਦੇ ਗਿਆ, ਬਹੁਤ ਵੱਡਾ ਧੰਨਵਾਦ ਹੈ ਵੱਡੇ ਵੀਰ ਦਾ। ਗਿੰਦਰਾ ਤੇਜ ਪਾਲ ਤੇਜ ਤੇਜ ਕਦਮ ਪੁੱਟਦਾ, ਕਾਰਜ ਕਹਿੰਦਾ ਮੈਂ ਕਰਦਾ ਦੋ ਹੱਥ, ਮੈਨੂੰ ਛੱਡੋ ਇਹਦੇ ਤੇ ਕਾਰਜ। ਆਹ ਮੁੰਡਾ ਬਾਰਡਰ ਵਾਲਾ ਮੁੰਡਾ ਬਾਬੇ ਬਲਦੇਵ ਦਾ। ਹੇ ਬੱਲੇ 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 ਬੱਲੇ, ਹੁਰ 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 ਹੁਰ
ਏ ਤੇਜ ਕਾਰਜ ਤੇਜ ਕਾਰਜ, ਪਰ ਇਹਨਾਂ ਦਾ ਪਿਆਰ ਵੀ ਬੱਲੇ।
ਟੱਕਰ ਟੱਕਰ
ਨੰਬਰ ਜਾਫੀ ਦਾ। ਉਹ ਸੀਤੋ ਵਾਲੇ ਆਉਂਦਾ ਨਜ਼ਾਰਾ।
ਹੰਡ ਪੈ ਅਨੰਦਪੁਰ ਸਾਹਿਬ ਦੇ ਲਾਗੇ।
ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਕਹਿੰਦੇ ਬੈਸਟ ਰੇਡਰ ਕਬੱਡੀ ਪਾ ਰਿਹਾ, ਪਰ ਸਾਹਮਣੇ ਪੰਜ ਹਜ਼ਾਰ ਦਾ ਦੂਜਾ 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 ਪੰਜ ਹਜ਼ਾਰ ਇੱਕ, ਪੰਜ ਹਜ਼ਾਰ ਦੋ।
ਓਏ ਆ ਕੀ ਬਣ ਗਿਆ, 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 ਓਏ ਆ ਕੀ ਬਣ ਗਿਆ। ਹੇ ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ।
ਗੋਪੀ ਮੱਖਣ, ਗੋਪੀ ਮੱਖਣ ਏ। ਪਰ ਸਤਾ ਉਹ ਕਹਿੰਦੇ ਭਾਵੇਂ ਗੋਪੀ ਤੋਂ ਇੱਕ ਜੱਫਾ ਲੱਗੇ ਚਾਹੇ ਨਾ ਲੱਗੇ, ਪਰ ਆਪਾਂ ਪੰਜ ਹਜ਼ਾਰ ਦੇ ਮਾਣ ਸਤਿਕਾਰ ਗੋਪੀ ਦੇ ਜ਼ਰੂਰ ਕਰਨੇ ਆ। ਅਗਲੀ ਗੱਲ ਮੈਕ ਤੇ ਗਿੰਦਾ ਮਹਿਮੂਦਪੁਰੀਆ।
ਜਿਹੜੇ ਜਿਹੜੇ ਕਹਿੰਦੇ ਵੀ ਆ ਮੇਲਾ ਆ ਕਬੱਡੀ ਯਾਦਗਾਰੀ ਹੋ ਗਈ, ਇੱਕ ਤਾੜਾ ਮਾਰ ਦੋ ਮੇਰੇ ਪੰਜਾਬੀ ਵੀਰਿਓ। ਇਧਰਲੇ ਪਾਸੇ ਸੁਲਤਾਨ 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 ਸੁਲਤਾਨ, ਹਟ ਜਾ ਪਾਸੇ, ਹਟ ਜਾ ਪਾਸੇ, ਸ਼ੀਸ਼ੇ ਮੂਹਰੇ ਛਾਤੀ ਤਾਂ ਹਰੇਕ ਤਣਦਾ। ਦਾਰਾ ਸਿੰਘ ਘਰ 'ਚ ਫਿਰ ਲੈਂਦੇ ਆ ਬਗਾਨੇ ਪੁੱਤ ਢਾਹ ਯੋਧੇ ਆ। ਫਰੰਦੀਪੁਰੀਆ ਮੰਨਾ ਸਰਪੰਚ ਚੱਬੇ ਵਾਲਾ ਵੀ ਬਹਿ ਗਿਆ, ਕਹਿੰਦੇ ਵੱਡੀ ਸਕਰੀਨ ਲਾ ਕੇ ਉਹ ਵੀ ਮੇਲਾ ਤੱਕੀ ਜਾਂਦਾ ਹੈ। ਮੰਨਾ ਚੱਬਾ ਸਾਹਿਬ ਵੀ ਤੱਕਦਾ ਵੀ ਅੱਜ ਸਾਡਾ ਭਰਾ ਫਰੰਦੀਪੁਰੀਆ ਗੋਪੀ ਸੀਤੋ ਦੇ ਵਿੱਚ ਖੇਡ ਰਿਹਾ, ਪਰ ਚਿਰਾਗ ਦੀਨ, ਚਿਰਾਗ ਦੀਨ। ਆਹ ਸੁੱਠ ਵਾਲੇ ਵੀਰਾਂ ਨੂੰ ਬੇਨਤੀ ਆ, ਥੋੜਾ ਜਿਹਾ ਮੇਲਾ ਦੇਖ ਲਈਏ, ਥੋੜਾ ਜਿਹਾ ਮੇਲਾ ਦੇਖ ਲਈਏ। ਸਭਰਾਵਾਂ ਵਾਲਾ ਗਿੰਦਿਆ ਕਬੱਡੀ ਕਬੱਡੀ ਕਰਦਾ ਸੋਹਣਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਸਾਹਮਣੇ ਕਹਿੰਦੇ ਪਾਈ ਹੋਈ ਕਬੱਡੀ ਮੇਰੇ ਮਿੱਤਰੋ, ਪਰ ਸਾਹਮਣੇ ਵੇਖਦਾ ਵਾਹ ਤੇਰੇ ਨੌਜਵਾਨਾਂ, ਇਹ ਸੋਖਿਆ ਕਹਿੰਦੇ ਨਹੀਂ ਉਰੀਸਾ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਆਹ ਦੁਬ ਲਾ ਕੇ ਥਲਥਲੀ ਮਚਾ ਦਿੱਤੀ ਅੱਜ ਗਿੰਦਰਾ। ਚਾਰ ਚਾਰ ਵਿਕਟਾਂ ਲੈਣੀਆਂ, ਇਹੋ ਜੀ ਗਰਮੀ ਦੇ ਵਿੱਚ ਖਾਲਾ ਜੀ ਦਾ ਵਾੜਾ ਨਹੀਂ ਸੋਹਣਿਆ, ਆਹ ਖਾਲਾ ਜੀ ਦਾ ਵਾੜਾ ਨਹੀਂ। ਅੱਜ ਤਾਂ ਸ਼ੋਏ ਬਖਤ ਰੰਗੋ ਆਹ ਕਹਿੰਦੇ ਸੁੱਖ ਵੀ ਧੰਨ ਧੰਨ ਕਰਾ ਰਿਹਾ। ਮੈਂ ਕੱਲੀ ਤੇ ਮਲਾਜੇਦਾਰ ਬਾਲੇ ਕਿਹਦਾ ਕਿਹਦਾ ਮਾਣ ਰੱਖ ਲਾਂ। ਟੱਕਰ ਬਹੁਤ ਤਕੜੀ ਹੈ। ਮੇਲਾ ਸੀਤੋ ਦਾ ਕਹਿੰਦੇ ਇਤਿਹਾਸਕ ਹੈ, ਯਾਦਾਂ ਬਣ ਗਈਆਂ। ਕਿਹੜਾ ਮੌਤ ਨੂੰ ਮਾਸੀ ਆਖੇ, ਕਿਹੜਾ ਭੌਰ ਨੂੰ ਛੇੜੇ। ਜੇ ਮੈਂ ਸੱਪ ਹੋਵਾਂ ਲੜ ਜਾ ਕਾਲਜੇ ਤੇਰੇ, ਜੇ ਮੈਂ ਸੱਪ ਹੋਵਾਂ। ਤੇ ਇੱਕ ਪਾਸੇ ਟੀਮ ਲਾਲੀ ਨੱਥੂ ਜੱਗ ਦੀ ਹੋਵੇਗੀ। ਤੀਹ ਤਰੀਕ ਸੁੱਗੇ ਦਾ ਵੱਡਾ ਮੇਲਾ। ਪਰ ਇਧਰਲੇ ਪਾਸੇ ਆਹ ਫਰੰਦੀਪੁਰੀਏ ਨੇ ਸੱਦਿਆ ਇਸੇ ਕੰਮ ਨੂੰ ਹੈ, ਇਹ ਸੱਦੇ ਬੰਦੇ ਮੂਧੇ ਮਾਰਨ ਨੂੰ ਹੈ, ਇਹ ਸੱਦੇ ਬੰਦੇ ਮੂਧੇ ਮਾਰਨ ਨੂੰ ਹੈ। ਹੇ ਮੈਂ ਪਹਿਲਾਂ ਕਿਹਾ ਵੀ ਇਹ ਬੰਦੇ ਮੂਧੇ ਮਾਰਨ ਨੂੰ ਸੱਦਿਆ ਕਾਂਗੇ ਵਾਲਾ।
ਵੱਜਦੀਆਂ ਕਿ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆ ਨਾ, ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਨਿਸ਼ਾਨ ਕਹਿੰਦੇ ਕੋਟ ਬੁੱਢੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਪਰ ਆ ਕਹਿੰਦੇ ਸਰਦਾਰ ਟਹਿਲ ਸਿੰਘ ਗਿੱਲ ਦਾ ਪੁੱਤਰ ਸਿਮਰ ਜੈਲਦਾਰ ਤੇ ਮੰਨਾ ਬਾਬੋ ਦਾ ਭਰਾ ਵੱਲੋਂ ਚਿਰਾਗ ਦੀਨ ਦੇ ਦੋ ਜੱਫੇ ਇੱਕ ਹਜ਼ਾਰ ਦੇ। ਲਓ ਸਾਹਮਣੇ ਕਹਿੰਦੇ ਲਾਡੀ ਕਬੱਡੀ ਪਾ ਰਿਹਾ ਹੈ, ਇਹਦਾ ਕਹਿੰਦੇ ਸਭਰਾ ਪਿੰਡ ਹੈ। ਸਾਹਮਣੇ ਕਹਿੰਦੇ ਵੱਧ ਕੇ ਕਬੱਡੀ ਪਾਈ ਹੈ। ਵੇਖਾਂਗੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ। ਮਈਆਂ ਵਾਲੇ ਪਿੰਡ ਦਾ ਕਹਿੰਦੇ ਚਿਰਾਗ ਦੀ ਟਰਾਈ ਕਰਦਾ ਹੈ, ਪਰ ਅੰਕ ਜਿਹੜਾ ਕਹਿੰਦੇ
ਕਿ ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਕਿ ਸ਼ੀਸ਼ੇ ਨੂੰ ਤਰੇੜ ਪੈ ਗਈ। ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਕਿ ਸ਼ੀਸ਼ੇ ਨੂੰ ਤਰੇੜ ਪੈ ਗਈ। ਅੱਜ ਸ਼ੀਸ਼ਿਆਂ ਨੂੰ ਤਰੇੜਾਂ ਪੈਣੀਆਂ, ਅੱਜ ਸ਼ੀਸ਼ੇ ਟੁੱਟਣੇ ਆ। ਆਹ ਸਾਹਮਣੇ ਕਈਆਂ ਦੇ ਦਿਲ ਟੁੱਟਣੇ ਆ। ਇਧਰਲੇ ਪਾਸੇ ਹੇ ਰੂੜੀ ਵਾਲੀ ਆ, ਮੈਨੂੰ ਲੱਗਦਾ ਇਹ ਵੀ ਲਾ ਗਿਆ ਪੰਜ ਸੌ ਵਾਲਾ, ਇਹ ਵੀ ਲਾ ਗਿਆ ਪੰਜ ਸੌ ਵਾਲਾ। ਹੇ ਐਸਾ ਸੀਨੇ ਨਾਲ ਲਾਇਆ ਕਿ ਤਸੱਲੀ ਹੋ ਗਈ, ਇਸ਼ਕੇ ਦੀ ਮਾਰੀ ਵੀ ਮੈਂ ਝੱਲੀ ਹੋ ਗਈ। ਰੋਗ ਲੱਗੇ ਆਦਲ ਕੇ ਪੰਜ ਸੌ ਪਚਾਸੀ ਵਾਲੇ ਮੈਂ ਪਹਿਲਾਂ ਦੇਖ ਲਿਆ ਸੀ ਜਦੋਂ ਮੈਂ ਕਿਹਾ ਵੀ ਪੂਰੀ ਠੁੱਕ ਵੱਜੀ ਪਈ ਹੈ। ਰਾਦਲ ਕੇ ਪੰਜ ਸੌ ਪਚਾਸੀ ਵਾਲੇ ਉਹ ਵੀ ਪੁੱਜੇ ਹੋਏ ਆ, ਮਾਨ ਪਿਆਰ ਦੇ ਕੇ ਗਏ, ਧੰਨਵਾਦ ਭਰਾਵਾਂ ਦਾ। ਪਰ ਇਧਰਲੇ ਪਾਸੇ ਹੇ ਵਾਹ ਵਾਹ, ਕਈਆਂ ਨੂੰ ਕਬੂਤਰਬਾਜੀ ਕਰਨ ਦਾ ਬਹੁਤ ਸ਼ੌਂਕ ਭੁੱਲਿਆ ਸੀਤੋ ਵਾਲਾ ਜੰਮੂ ਦੇਖ ਲਾ। ਆਹ ਸਾਹਮਣੇ ਇਧਰਲੇ ਪਾਸੇ ਹਰੇਕ ਨਗਰ ਲਈ ਛੱਡਦਾ ਬਾਜ਼ੀਆਂ, ਜਿੱਤਾਂ ਹਾਰਾਂ ਮਾਲਕ ਦੇ ਉੱਤੇ ਹੁੰਦੀਆਂ। ਇਧਰਲੇ ਪਾਸੇ ਗੋਪੀ, ਹਾਏ ਓ ਰੱਬਾ, ਹਾਏ ਓ ਰੱਬਾ, ਗਿੰਦਰ ਨੇ ਪਟਾਕਾ ਪਾਤਾ, ਗਿੰਦਰ ਨੇ ਪਟਾਕਾ ਪਾਤਾ, ਗਿੰਦਰ ਨੇ ਪਟਾਕਾ ਪਾਤਾ। ਹੇ ਬਲ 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 ਬਲ, ਆਈ ਸਦਕੇ, ਆਈ ਸਦਕੇ। ਹੁਣ ਤਾਂ ਗਿੰਦਰ ਨੇ ਸਾਰੇ ਰਾਹ ਬੰਦ ਕਰ ਦਿੱਤੇ ਐ। ਗਿੰਦਰ ਨੇ ਆਹ ਸਵਾਰੀ ਕਰ ਲਈ ਐ। ਇਹਦਾ ਮੋਰਿਆ ਦੇਖ ਲੈ, ਤੇਰਾ ਯਾਰ ਐਨ ਟੋਪੀ ਵਾਲੇ ਕਿੱਲ ਠੋਕਦਾ ਈ, ਪਰ ਮੱਖਣ ਮੱਖਣ ਹੋਈ ਪਈ ਐ ਦੁਨੀਆ ਤੇ, ਮੱਖਣ ਮੱਖਣ।
ਪਰ ਸਾਹਮਣੇ ਕਹਿੰਦੇ ਇਸ ਵੇਲੇ ਬਾਗੜੀਆਂ ਵਾਲਾ ਸਾਬੀ ਕਬੱਡੀ ਪਾ ਰਿਹਾ ਹੈ। ਵੇਖਾਂਗੇ ਸਾਹਮਣੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ, ਕਿਹੜਾ ਇਸ ਨੌਜਵਾਨ ਨੂੰ ਡੱਕ ਪਾਵੇਗਾ। ਅੱਜ ਕਹਿੰਦੇ ਬਾਬਾ ਕਲਿਆਣ ਦਾਸ ਜੀਆਂ ਦੀ ਪਵਿੱਤਰ ਧਰਤੀ ਮੇਰੇ ਮਿੱਤਰੋ, ਪਰ ਸਾਹਮਣੇ ਕਹਿੰਦੇ ਮਸਤ।
ਏ ਪੰਜਵਾਂ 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 ਪਾਤਾ, ਪੰਜਵਾਂ ਗੇਰ ਪਾਤਾ, ਪੰਜਵਾਂ ਗੇਰ ਪਾਤਾ ਦੁਬਲੀ ਵਾਲੇ ਨੇ। ਉਹ ਪੰਜਵਾਂ ਪਾਤਾ ਦੁਬਲੀ ਵਾਲੇ ਨੇ, ਤਾੜੀਆਂ ਮਾਰ ਦੋ ਕੋਰੀ। ਮੱਖਣਾ ਪੰਜ ਵਿਕਟਾਂ, ਪੰਜਵਾਂ ਪਾਤਾ ਈ। ਇਧਰਲੇ ਪਾਸੇ ਝੀਤਿਆਂ ਵਾਲਾ ਅੰਮ੍ਰਿਤਸਰੀਆ ਫਰੰਦੀਪੁਰੀਆ ਬਾਗੀਆਂ ਪਾਉਂਦਾ ਫਿਰਦਾ ਤੇਰੇ ਵਿਹੜੇ 'ਚ, ਸੋਹਣਿਆ ਬਾਗੀਆਂ ਕਦੇ ਪਾਉਣ ਨਹੀਂ ਦਿੱਤੀਆਂ। ਆਓ ਕਹਿੰਦਾ ਫਰੰਦੀਪੁਰੀਆ
ਬਾਦੇ ਮਾਨ ਸਤਿਕਾਰ ਸੀ ਗੁਰਬੀਰ ਯੂ ਐਸ ਏ ਤੇ ਸਰਦਾਰ ਮਹਿਲ ਸਿੰਘ ਵੱਲੋਂ। ਪਿੰਦੇ ਭਲਵਾਨ ਜੀ ਹੁਣ ਕਾਉਂਟੀ ਕਰ ਲਓ, ਕਿਉਂਕਿ ਬਾਅਦ ਵਿੱਚ ਉੱਨੀ ਇੱਕੀ ਹੋ ਜਾਂਦੀ ਹੈ। ਪਰ ਕਹਿੰਦੇ ਗੁਰਬੀਰ ਭਰਾ ਸਾਡਾ ਅਮਰੀਕਾ ਦੇ ਵਿੱਚ ਹੈ,
ਸੀਤੋ ਵਾਲੇ ਉਨੀਆਂ ਇੱਕੀਆਂ ਨਹੀਂ ਹੋਣ ਦਿੰਦੇ, ਸੀਤੋ ਵਾਲੇ ਉਨੀਆਂ ਇੱਕੀਆਂ ਨਹੀਂ ਹੋਣ ਦਿੰਦੇ। ਆਓ ਸਾਹਮਣੇ ਕੋਟ ਬੁੱਢੇ ਵਾਲੇ
ਖਾਤੇ ਦੇ ਵਿੱਚ ਜੋੜਿਆ ਹੋਇਆ ਹੈ। ਸਿਮਰ ਕਹਿੰਦੇ ਜੈਲਦਾਰ ਮੰਨਾ ਬੰਬ ਦੇ ਨਾਲ ਕਹਿੰਦੇ ਗੁਰਚੇਤ ਸਰਪੰਚ। ਉਹ ਭਰਾ ਕਹਿੰਦੇ ਕਿ ਇੱਕ ਹਜ਼ਾਰ ਐਨ ਕਹਿੰਦੇ ਫਰਿਆਦ ਦੇ, ਐਨ ਕਹਿੰਦੇ ਚਿਰਾਗ ਦੇ।
ਫਰਿਆਦ ਦੇ ਜੱਫੇ ਤੇ ਹੋਵੇਗਾ। ਆਓ ਸਾਹਮਣੇ ਫਰਿਆਦ ਦੇ ਜੱਫੇ ਤੇ ਸੀਤੂ ਵਾਲੇ ਕਹਿੰਦੇ ਇੱਕ ਹਜ਼ਾਰ ਫਰਿਆਦ ਨੂੰ ਵੀ ਦੇ ਦੇਣਾ ਜੱਫਾ ਲਾਵੇਗਾ। ਇਹ ਵੀ ਮੁੰਡੀ ਮਾਝੇ ਦੇ ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ। ਆਹ ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ।
ਦੁੱਧ ਪੀਤਾ ਜਿੰਨਾ ਮਾਵਾਂ ਦਾ। ਲਓ ਸਾਹਮਣੇ ਕਹਿੰਦੇ ਸੁਰ ਸਿੰਘ ਪਿੰਡ ਆ ਮੁੰਡੇ ਦਾ, ਇਹ ਤੇਜਪਾਲ ਕਹਿੰਦੇ ਮਲੇਸ਼ੀਆ ਬਹੁਤ ਤਕੜਾ ਖੇਡਿਆ। ਲਓ ਸਾਹਮਣੇ ਕਹਿੰਦੇ ਲੱਖਾਂ ਜੰਗ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਭਰਾ ਪਿੰਡ ਵਾਲਾ ਲਾਡੀ ਰੇਡ ਭਾ ਰਿਹਾ ਮੇਰੇ ਮਿੱਤਰੋ। ਲਓ ਸਾਹਮਣੇ ਪਈ ਹੋਈ ਰੇਡ ਵੇਖਾਂਗੇ, ਫਰੰਦੀਪੁਰੀਆ ਜੱਟ ਇੱਕ ਕੰਨੀ ਤੇ ਖੜਾ ਆਇਆ ਹੈ ਤੇ ਦੂਜੀ ਕੰਨੀ ਤੇ ਕਹਿੰਦੇ ਚਿਰਾਗਦੀਨ ਹੈ ਤੇ ਨਾਲ ਕਹਿੰਦੇ ਘਾਂਗੇ ਵਾਲਾ ਭਾਊ ਵੀ ਆਇਆ ਹੋਇਆ ਮੇਰੇ ਵੀਰੋ, ਜ਼ਿਲ੍ਹੇ ਫਾਜ਼ਿਲਕਾ ਤੋਂ ਚੱਲ ਕੇ ਵੇਖਾਂਗੇ ਸਾਹਮਣੇ ਕਿਹੜਾ ਬੱਲੇ ਬੱਲੇ ਕਰਾਵੇਗਾ।
ਹੇ ਫਰੰਦੀਪੁਰੀਆ, ਫਰੰਦੀਪੁਰੀਆ ਠਾਰ ਦੋ ਵਾਰੀ ਜਲ ਛਕਾਇਆ, ਫਿਰ ਚਾਹ ਛਕਾਈ।
ਲਓ ਫਰੰਦੀਪੁਰੀਆ ਮੇਰੇ ਵੀਰੋ,
ਸੀਤੋ ਵਾਲੇ ਕਹਿੰਦੇ ਯਾਰ ਯਾਰਾਂ ਦੇ ਯਾਰ ਨੇ ਕਿ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨਹੀਂ। ਆਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨਹੀਂ। ਗਿੰਦਰ ਭੂਰਿਆਂ ਵਾਲਾ ਤੇਜਪਾਲ, ਤੇਜਪਾਲ ਬਾਗੀਆਂ ਪਾਉਂਦਾ ਫਿਰਦਾ। ਆਏ ਸਦਪਾਲ ਆਉ ਗਿਆ, ਤੇਜਪਾਲ ਆਉ ਗਿਆ। ਅਗਲੀ ਕਬੱਡੀ
ਤੇਜਪਾਲ ਆ ਗਿਆ। ਲਓ ਸਾਹਮਣੇ ਕਹਿੰਦੇ ਸਾਬਾ ਰੇਡ ਪਾ ਰਿਹਾ ਹੈ। ਇਹਦਾ ਕਹਿੰਦੇ ਕੀੜੀ ਅਫਗਾਨਾ ਪਿੰਡ ਆ ਮੇਰੇ ਮਿੱਤਰੋ। ਸਾਬੇ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਅੱਜ ਕਹਿੰਦੇ ਬਾਬਾ ਕਲਿਆਣ ਦਾਸ ਜੀਆਂ ਦੀ ਪਵਿੱਤਰ ਧਰਤੀ ਹੈ। ਸੋਨੂ ਸੀਤੋ ਦਾ ਕਹਿੰਦੇ ਪਿੰਡ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਤੇ ਆਹ ਕਹਿੰਦੇ ਘਾਂਗੇ ਵਾਲਾ ਭਾਊ ਹੈ ਪਰ।
ਦੋ ਦੋ ਕਬੱਡੀਆਂ ਦਾ ਇਸ਼ਾਰਾ। ਲਾਟੀ ਮਰੜ ਸਾਹਿਬ ਵੱਡਾ ਮਾਨ ਦੇ ਗਏ ਆ ਪੰਜ ਸੌ ਦਾ ਫਿਰ ਤੋਂ। ਵੱਡੇ ਭਰਾ ਦਾ ਵੱਡਾ ਧੰਨਵਾਦ ਹੈ। ਭੋਲਿਆ ਅੱਜ ਤਾਂ ਵੋਟਾਂ ਦੀ ਗਿਣਤੀ ਆਉ ਹੁੰਦਾ, ਕਦੀ ਆਓ ਅੱਗੇ ਤੇ ਕਦੀ ਆਓ ਅੱਗੇ। ਨਾਲ ਵੀ ਆਪਣੇ ਵਾਲਾ ਅੱਗੇ ਹੀ ਚੱਲ ਰਿਹਾ, ਆਪਣੇ ਵਾਲਾ ਅੱਗੇ ਹੀ ਚੱਲ ਰਿਹਾ। ਨਹੀਂ ਖੇਡ ਕਬੱਡੀ ਦੀ ਅਪਡੇਟ ਵਾਲਾ ਭਰਾ ਬਹੁਤ ਸਮੇਂ ਲਾਡੀ ਦੇ ਖਾਤੇ ਜੁੜ ਚੁੱਕਿਆ ਹੈ। ਵੀਰਾਂ ਦਾ, ਗੁਰਸੇਵਕ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ।
ਐਨ ਕਹਿੰਦੇ ਤੇਜਪਾਲ ਦੀ ਕਬੱਡੀ ਪੈ ਰਹੀ ਹੈ ਇਸ ਸਮੇਂ ਕਹਿੰਦੇ ਪੈਂਦੀ ਹੋਈ ਕਬੱਡੀ। ਹੀਰੇ ਭਲਵਾਨ ਜੀ, ਮੈਨੂੰ ਲੱਗਦਾ ਕਬੱਡੀ ਤੋਂ ਬਾਅਦ ਇੱਕ ਕਬੱਡੀ ਹੋਰ ਪਵੇਗੀ, ਪਰ ਸਾਹਮਣੇ ਕਹਿੰਦੇ ਕਾਰਜ ਇਹ ਕਹਿੰਦੇ ਮਸਤਗੜ੍ਹ ਵਾਲਾ ਏ, ਪਰ ਸਾਹਮਣੇ ਕਹਿੰਦੇ ਫਰੰਦੀਪੁਰੀਆ ਗੋਪੀ ਦਾ ਚੇਲਾ ਬਾਲਕਾ, ਇਹ ਕਹਿੰਦੇ ਤਾਬੇ ਦੇ ਪਿੰਡ ਦਾ ਏ ਆ ਜੈ ਕਲਦਾਰ ਤੇ ਨਾਲ ਕਹਿੰਦੇ ਗੁਰਚੇਤ ਸਰਪੰਚ ਦੋ ਹਜ਼ਾਰ ਦਾ ਕਹਿੰਦੇ ਚਿਰਾਗਦੀਨ ਦਾ ਜੱਫਾ ਆਵੇਗਾ।
ਦੋ ਹਜ਼ਾਰ ਦਾ ਚਿਰਾਗ ਦੇਣ ਦਾ ਫਰੰਦੀਪੁਰੀਏ ਗੋਪੀ ਦਾ ਭਰਾ ਮੰਨਾ ਚੱਬਾ ਸਰਪੰਚ ਵੀ ਤੱਕ ਰਿਹਾ ਲਾਈਵ। ਆਓ ਸਾਹਮਣੇ ਢਿੱਲੋਂ ਮੈਡੀਕੋਜ ਡਾਕਟਰ ਨਰਿੰਦਰ ਸਿੰਘ ਜੀ, ਡਾਕਟਰ ਸਤਨਾਮ ਸਿੰਘ ਜੀ, ਇਧਰਲੇ ਪਾਸੇ ਦਲੇਰ ਤਰਗਾ ਤੇ ਗੋਰਾ ਸੀਦੂ ਵਾਲਾ ਵੱਡੇ ਪਿਆਰ, ਪਰ ਇਧਰਲੇ ਪਾਸੇ ਚਿਰਾਗ ਦੇਣ। ਹਟ ਜਾ ਪਾਸੇ, ਹਟ ਜਾ ਪਾਸੇ। ਪਰਨੇ ਪਈ ਇਹਦੇ ਵਿੱਚ ਚਾਲੀ ਪੁਆਇੰਟ ਨੇ ਘਰਿਆਲੇ ਦੇ ਤੇ ਫਰੰਦੀਪੁਰ ਦੇ ਪੁਆਇੰਟ ਨੇ ਤੀਹ।
ਵਧੀਆ ਕਹਿ ਜੋ।
ਚੱਲਦੇ ਮੈਚ ਦੇ ਵਿੱਚ ਕਹਿੰਦੇ ਕਿਹੜੀ ਟੀਮ ਜੇਤੂ ਰਹੀ ਹੈ ਵੀ ਆਪਾਂ ਜ਼ਰੂਰ ਦੱਸ ਦਈਏ। ਨਾਲ ਕਹਿੰਦੇ ਦੋਨਾਂ ਟੀਮਾਂ ਦੇ ਪਲੇਅਰਾਂ ਦੀ ਚੜ੍ਹਦੀ ਕਲਾ ਦੇ ਲਈ ਦਿਲੋਂ ਦੁਆ ਹੈ ਕਿ ਸਾਰੇ ਪਲੇਅਰ ਹੱਸਦੇ ਖੇਡਦੇ ਰਹਿਣ। ਛੱਬੀ ਸੌ ਨੂੰ ਵੀ ਕਹਿੰਦੇ ਸੈੱਟ।